ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਹੈ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ,
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ। ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜੇ।
ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ ਹੋ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚ ਆਏ ਹੋ ਸਰ। ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਨ ਆਏ ਹੋ।